ਸੋ ਰੁਪਈਏ ਦੀ ਤਾਂ ਬੜੀ ਬੜੀ ਮਹਿਮਾ ਸੀਗੀ।
ਜੇ ਆਪਾਂ ਨੂੰ ਅੱਜ ਦੀ ਸਾਈਕੋਲੋਜੀ ਨਾਲ ਗੱਲ ਕਰੀਏ ਮੈਮ, ਜਿਵੇਂ ਆਪਾਂ ਮਾਵਾਂ ਤੇ ਗੱਲ ਕੀਤੀ ਕਿ ਮਾਵਾਂ ਤੋਂ ਕੁੜੀਆਂ ਬਹੁਤ ਕੁਝ ਲੈ ਕੇ ਆਉਂਦੀਆਂ, ਹਨਾ?
ਹਾਂ, ਲੈ ਕੇ ਆਉਂਦੀਆਂ ਨੇ।
ਅੱਜ ਦੀ ਜਨਰੇਸ਼ਨ 'ਚ ਮਿਸਿੰਗ ਹੈ ਬਹੁਤ ਚੀਜ਼ਾਂ। ਤੁਸੀਂ ਆਪਣੇ ਜਿਹੜੇ ਪਿਛਲੇ ਜ਼ਮਾਨੇ 'ਚ ਦਾਦੀਆਂ ਨਾਨੀਆਂ ਤੋਂ ਕੈਰੀ ਕੀਤੀਆਂ, ਅਸੀਂ ਆਪਣੀਆਂ ਮਾਵਾਂ ਤੋਂ ਕੀਤੀਆਂ, ਫਿਰ ਹੁਣ ਮੈਨੂੰ ਹੀ ਪਤਾ ਕਿ ਸਾਡੇ ਸਾਡੇ 'ਚ ਬਹੁਤ ਚੀਜ਼ਾਂ ਮਿਸਿੰਗ ਹੈ, ਅਸੀਂ ਉਹ ਦੇਖੀਆਂ ਹੀ ਨਹੀਂ।
ਹੂੰ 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 ਹਾਂਜੀ, ਹਾਂ ਹਾਂ ਹਾਂ।
ਪਰ ਜਿਹੜੀਆਂ ਹੁਣ ਜਨਰੇਸ਼ਨ 'ਚ ਅੱਜ ਕੱਲ੍ਹ ਕੀ ਪ੍ਰੋਬਲਮ ਆ ਰਹੀ ਹੈ, ਡਿਵੋਰਸ ਇੰਨੇ ਜ਼ਿਆਦਾ ਵੱਧ ਰਹੇ ਆ, ਉਹਦਾ ਤੁਹਾਨੂੰ ਸਾਈਕੋਲੋਜੀ ਕੀ ਲੱਗਦੀ ਹੈ ਕਿ ਮਾਵਾਂ ਦੀ ਉਨੀ ਸ਼ਾਇਦ ਅੱਜ ਕੱਲ੍ਹ ਨਾ ਮੈਨੂੰ ਲੱਗਦਾ ਹੁੰਦਾ ਕਿ ਸਪੋਰਟਿਵ, ਓਵਰ ਸਪੋਰਟਿਵ ਹੋ ਗਈਆਂ ਮਾਵਾਂ, ਕਿ ਗਲਤ ਨੂੰ ਵੀ ਬੱਚੇ ਨੂੰ ਕਹਿ ਦਿੰਦੀਆਂ ਵੀ ਅਸੀਂ ਤੇਰੇ ਨਾਲ ਆ, ਤਾਂ ਸ਼ਾਇਦ ਕਮਿਟਮੈਂਟ ਦੀ ਕਮੀ ਹੈ।
ਹੂੰ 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 ਹਾਂ ਹਾਂ। ਜਿਹੜੀ ਜਿਹੜਾ ਸਾਡਾ ਜ਼ਮਾਨਾ ਹੁੰਦਾ ਸੀਗਾ ਅਤੇ ਜਿਹੜੀ ਮਾਂ ਹੁੰਦੀ ਹੈ ਨਾ ਬੇਟੇ, ਉਹਦਾ ਜਿਹੜਾ ਆਪਦੀ ਕੁੱਖ ਦੇ ਜਾਏ ਆਪਦੇ ਬੱਚੇ ਨਾਲ ਜਿਹੜਾ ਕੋਈ ਮਮਤਾ ਮੋਹ ਹੁੰਦਾ, ਉਹਨੂੰ ਮੈਂ ਪਿਆਰ ਨਹੀਂ ਕਹੂੰਗੀ, ਉਹਦਾ ਲੈਵਲ ਤਾਂ ਬਹੁਤ ਅੱਗੇ ਹੁੰਦਾ।
ਹੂੰ
ਉਹ ਮਮਤਾ ਮੋਹ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ। ਇਹ ਨਹੀਂ ਕਿ ਉਹਨੂੰ ਖਲਾ ਖਾਲੀ ਉਹਨੇ ਖਿਲਾਉਣਾ ਪਿਲਾਉਣਾ, ਉਹਨੂੰ ਤਿਆਰ ਕਰਨਾ, ਉਹ ਸੋਹਣਾ ਲੱਗੇ, ਉਹਦਾ ਟਿੱਕਾ ਲਾਉਣਾ, ਉਹਦੇ ਨਜ਼ਰ ਨਾ ਲੱਗ ਜੇ। ਇਹ ਪੋਚਾ ਪਾਚੀ ਤੋਂ ਅੱਗੇ ਵੀ ਬਹੁਤ ਕੁਛ ਹੈ ਕਿ ਇਹਨੇ ਜ਼ਿੰਦਗੀ 'ਚ ਕਿਵੇਂ ਕਾਮਯਾਬ ਹੋਣਾ, ਇਹਨੇ ਕਿਵੇਂ ਚੀਜ਼ਾਂ ਨੂੰ ਸਿੱਖਣਾ। ਉਦੋਂ ਤਾਂ ਕੁੜੀਆਂ ਨੂੰ ਕਹਿਣ ਲੱਗ ਜਾਂਦੇ ਹੁੰਦੇ ਸੀ ਵੀ ਤੁਸੀਂ ਤਾਂ ਬੇਗਾਨਾ ਧਨ ਹੈ, ਜਦੋਂ ਸਹੁਰੇ ਜਾਓਗੀਆਂ ਕਹੋਗੇ ਮਾਂ ਨੇ ਆਹ ਸਿਖਾਇਆ, ਮਾਂ ਨੇ ਉਹ ਕੀਤਾ। ਮਤਲਬ ਉਹ ਜਿਹੜੀ ਟ੍ਰੇਨਿੰਗ, ਲਰਨਿੰਗ, ਉਹਦੇ ਲਈ ਸੈਕਰੀਫਾਈਸ ਕਰਨਾ, ਡੈਡੀਕੇਸ਼ਨ ਹੈ। ਕਹਿੰਦੇ ਨਹੀਂ ਵੀ ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਉਦੋਂ ਤਾਂ ਇਹ ਹਾਲ ਹੁੰਦਾ ਸੀ ਵੀ ਜਦ ਬੇਟੀ ਹੋ ਗਈ ਉਦੋਂ ਹੀ ਕੱਤਣ ਲੱਗ ਜਾਣਾ, ਉਹਦੇ ਨਾਂ ਦਾ ਉਦੋਂ ਹੀ ਕੱਤਣ ਲੱਗ ਜਾਣਾ।
ਲੱਗ ਗਏ। ਹਾਂਜੀ, ਹਾਂ। ਹੂੰ
ਜੇ ਕਹਿੰਦੇ ਇਹ ਇੱਕ ਸਾਡੀ ਕਹਿੰਦੇ ਹੈਗੀ ਸੀ ਭਰਜਾਈ, ਪਤਾ ਨਹੀਂ ਕੀ ਰਿਸ਼ਤਾ ਦੱਸਦੇ ਸੀਗੇ, ਕਹਿੰਦੇ ਉਹਨਾਂ ਦੇ ਰੂੰ ਨਹੀਂ ਸੀ, ਉਹ ਕਹਿੰਦੀ ਉਹ ਰਾਤ ਨੂੰ ਛੁੱਪ ਪਾਉਂਦੀਆਂ ਹੁੰਦੀਆਂ ਸੀ ਨਾ, ਤਰਿੰਜਣ ਲਾਉਂਦੀਆਂ ਸੀ, ਉਹ ਕਹਿੰਦੀ ਮੈਂ ਤਾਂ ਸਿਰਹਾਣਾ ਪਾੜ ਕੇ ਲੈ ਆਈ, ਸਿਰਹਾਣੇ 'ਚ ਰੂੰ ਕੱਢ ਕੇ ਲੈ ਆਈ ਅਤੇ ਉਹਨੇ ਆਪਣਾ ਕੱਤਣਾ ਸ਼ੁਰੂ ਕਰਤਾ।
ਹਾਂਜੀ, ਹਾਂ ਹਾਂ। ਹੂੰ ਵੀ
ਮਤਲਬ ਮਾਵਾਂ ਦੇ ਰੋਲ ਬਹੁਤ ਵੱਡੇ ਹੁੰਦੇ ਸੀ ਅਤੇ ਫਿਰ ਉਹਨਾਂ ਜ਼ਮਾਨਿਆਂ 'ਚ ਤਾਂ ਪੈ ਜਾਂਦੀਆਂ ਹੁੰਦੀਆਂ ਸੀ, ਹੁਣ ਤਾਂ ਕੋਈ ਹੱਥ ਨਹੀਂ ਲਾਉਂਦਾ, ਹੈ ਨਾ।
ਹੂੰ
ਉਹ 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 ਮਮਤਾ ਮੋਹ ਹੀ ਸੀਗਾ ਜਿਹਦੇ 'ਚ ਉਹਨਾਂ ਨੂੰ ਪਤਾ ਹੁੰਦਾ ਸੀ ਵੀ ਹੁਣ ਇੱਕ ਲਾਉਂ ਤੇਰੇ, ਇਹ ਤਾਂ ਆਰਾਮ ਨਾਲ ਨਾ ਡਰ ਡਰਦੇ ਹੀ ਨਿਆਣੇ ਭੱਜ ਲੈਂਦੇ ਸੀ, ਉਰੇ ਆ ਦੱਸਾਂ ਤੈਨੂੰ, ਆ ਦੱਸਾਂ ਤੈਨੂੰ ਹੀ ਬਹੁਤ ਸੀਗਾ। ਸੋ ਹਰ ਤਰ੍ਹਾਂ ਨਾਲ ਮਾਂ ਪ੍ਰਪੇਅਰ ਕਰਦੀ ਸੀਗੀ। ਹੁਣ ਬਿਲਕੁਲ ਬਦਲ ਗਿਆ। ਮੈਨੂੰ ਨਹੀਂ ਲੱਗਦਾ ਵੀ ਕੋਈ ਆਪਣੀ ਧੀ ਪੁੱਤ ਨੂੰ ਉਂਗਲੀ ਵੀ ਲਾਉਂਦਾ ਹੋਣਾ। ਸਾਰੀਆਂ ਗੱਲਾਂ ਕੁੱਟਣ ਨਾਲ ਨਹੀਂ ਸਮਝਾਈਆਂ ਜਾਂਦੀਆਂ ਹੁੰਦੀਆਂ, ਮੈਂ ਇਸ ਗੱਲ ਦੀ ਕੋਈ ਇੰਨੀ ਫੇਵਰ 'ਚ ਨਹੀਂ ਆ, ਪਰ ਜਿਹੜੇ ਤਰੀਕੇ ਨਾਲ ਸਮਝਾਈਆਂ ਜਾਂਦੀਆਂ, ਉਹਨਾਂ ਨੂੰ ਟਾਈਮ ਦਿੱਤਾ ਜਾਂਦਾ, ਉਹਨਾਂ ਨੂੰ ਦਿਖਾਇਆ ਜਾਂਦਾ, ਮਾਂ ਨੂੰ ਦੇਖ ਕੇ ਬੱਚੇ ਸਿੱਖ ਰਹੇ ਹੁੰਦੇ ਹੈ, ਉਨਾ ਵੀ ਟਾਈਮ ਨਹੀਂ ਦਿੱਤਾ ਜਾਂਦਾ। ਬੱਚਿਆਂ ਦਾ ਕਸੂਰ ਨਹੀਂ ਹੈ ਜੇ ਤੁਸੀਂ ਬੱਚਿਆਂ ਨੂੰ ਬੱਚਿਆਂ ਦੇ ਹਿੱਸੇ ਬਹਿਣ ਦਾ ਵਕਤ ਹੀ ਨਹੀਂ ਦੇਣਾ, ਉਹਨਾਂ ਦੇ ਨਾਲ ਉਸ ਤਰੀਕੇ ਨਾਲ ਵਿਚਰਨਾ ਹੀ ਨਹੀਂ, ਹੈ ਨਾ।
ਇੱਕ ਮਾਂ ਨੇ ਆਪਣੇ ਬੱਚੇ ਨੂੰ ਦਿਲ ਨਾਲ ਲਾ ਕੇ ਸਵਾ ਲੈਣਾ ਹੈ। ਇਹ ਨਿੱਘ ਜਿਹੜਾ ਹੈਗਾ, ਇਹ ਕਿਸੇ ਰਜਾਈ ਸਿਰਹਾਣੇ ਨੇ ਦੇਣਾ ਨਹੀਂ। ਤੇ ਤੁਸੀਂ ਬੜੀ ਸੋਹਣੀ ਤਰ੍ਹਾਂ ਆਪਣੇ ਨਿਆਣੇ ਨੂੰ, ਮਾਡਰਨ ਹੋ ਗਏ ਨਾ, ਵੀ ਵੱਖਰਾ ਬੈੱਡਰੂਮ ਹੈ ਜੀ ਮੇਰੇ ਬੱਚੇ ਦਾ, ਉੱਥੇ ਸਾਰੀ ਛੋਟੀ ਲਾਈਟ ਵੀ ਲਾਤੀ, ਉਹਦਾ ਟੋਏ ਵੀ ਰੱਖਤਾ, ਆਹ ਵੀ ਕਰਤਾ, ਉਹ ਵੀ ਕਰਤਾ, ਸੌਂ ਜਾ। ਉਹ ਕਦੋਂ ਸੁੱਤਾ ਰਾਤ ਨੂੰ, ਕਦੋਂ ਜਾਗਿਆ, ਕਦੋਂ ਕਿਸੇ ਡਰ 'ਚ ਉੱਠ ਕੇ ਬਹਿ ਗਿਆ, ਕੀ ਹੋ ਗਿਆ, ਕਿੱਧਰ ਗਈ ਉਹਦੀ ਸਾਈਕੋਲੋਜੀ, ਨੀਂਦ ਕਿਵੇਂ ਆ ਜਾਂਦੀ ਮਾਂ ਨੂੰ। ਮੈਂ ਤਾਂ ਨਾ ਮੇਰੇ ਬੱਚੇ ਬਾਹਰ, ਜਿਵੇਂ ਛੋਟੇ ਬੱਚੇ ਮੇਰੇ ਆਉਂਦੇ, ਮੈਂ ਸਾਡੇ ਉੱਪਰ ਕਮਰੇ ਦੋ ਹੈਗੇ ਆ, ਉਹਨਾਂ ਦੇ ਬੱਚਿਆਂ ਦੇ ਬੈੱਡਰੂਮ ਬਣਾਏ ਹੋਏ, ਤੇ ਉਹਦੇ ਵਿੱਚ ਨਾ ਦਰਵਾਜ਼ਾ ਹੈ ਨਹੀਂ ਸੀ। ਮੈਂ ਜਦੋਂ ਮੇਰਾ ਦੋਹਤਾ ਹੋਇਆ ਹੈ ਨਾ, ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਦੀ ਗੱਲ ਹੈ, ਮੈਂ ਉਸ ਕੰਧ ਦੇ ਵਿੱਚ ਦਰਵਾਜ਼ਾ ਤੁੜਵਾਇਆ ਪਹਿਲਾਂ। ਮੈਂ ਕਿਹਾ ਇਹ ਨਹੀਂ ਹੈ ਵੀ ਤੁਸੀਂ ਇੱਥੇ ਸੁੱਤੇ ਰਹੋ ਤੇ ਤੁਹਾਡਾ ਬੱਚਾ ਉੱਥੇ ਸੁੱਤਾ ਰਹੇ। ਉਹ ਦਰਵਾਜ਼ਾ ਖੋਲ੍ਹੋ, ਇਹਨੂੰ ਕੰਧ ਨੂੰ ਤੋੜੋ। ਮੇਰੇ ਮੇਰੇ ਆਪਣੇ ਘਰ 'ਚ ਤੋੜਿਆ ਮੈਂ, ਤੇ ਖੁੱਲ੍ਹਾ ਰੱਖੋ, ਜਦੋਂ ਤੁਹਾਡੇ ਬੱਚੇ ਦਾ ਦਿਲ ਕਰੇ ਆ ਕੇ ਤੁਹਾਡੇ ਨਾਲ ਸੌਂ ਜੇ।
ਹੂੰ ਹੂੰ
ਤੂੰ ਮਾਂ ਰਾਤ ਨੂੰ ਗਈ ਹੈ ਬਾਥਰੂਮ, ਉੱਠੀ ਹੈ, ਤੂੰ ਉਹਦੇ ਨਾਲ ਸੌਂ ਜਾ।
ਹੂੰ
ਇੰਨਾ ਜ਼ਿਆਦਾ ਨਾ ਬਦਲੋ, ਜੇ ਅੱਡ ਪਾ ਵੀ ਲਿਆ ਤੇ ਉਦੋਂ ਉਹਦੀ ਇੰਨੀ ਬੇਧਿਆਨੀ ਨਾ ਕਰੋ।
ਹੂੰ ਹਾਂਜੀ,
ਸੋ ਇਹ ਇਹ ਤਾਂ ਇੱਕ ਐਗਜ਼ੈਂਪਲ ਹੈ ਬੇਟੇ, ਇੱਦੋਂ ਅੱਗੇ ਤਾਂ ਬਹੁਤ ਕੁਝ ਬਦਲ ਗਿਆ, ਤੇ ਬਦਲਦਾ ਬਦਲਦਾ ਇੰਨਾ ਬਦਲ ਗਿਆ, ਮੈਨੂੰ ਤਾਂ ਲੱਗਦਾ ਹੁਣ ਕੌਨਫੀਡੈਂਸ ਨਹੀਂ ਰਿਹਾ ਨਿਆਣਿਆਂ 'ਚ ਤੇ ਮਾਂ 'ਚ। ਇਹ ਨਹੀਂ ਕਿ ਮਾਵਾਂ ਹੀ ਮਾਵਾਂ ਖਤਮ ਹੋ ਗਈਆਂ ਜਾਂ ਉਹਨਾਂ ਦੇ ਕਰੈਕਟਰ ਖਤਮ ਹੋ ਗਏ ਜਾਂ ਉਹ ਵਰੀ ਨਹੀਂ ਕਰਦੀਆਂ, ਉਹ ਸਭ ਕੁਝ ਕਰਦੀਆਂ, ਲੇਕਿਨ ਜਿਹੜਾ ਇੱਕ ਐਕਸਪੀਰੀਅੰਸ ਹੁੰਦਾ ਨਾ, ਉਹ ਬਦਲ ਗਿਆ।
ਉਹ ਲੈਕ
ਇਹ ਮਾਂ ਉਹ ਹੁਣ ਕਹਿੰਦੇ ਉਹ ਸਾਨੂੰ ਇੰਡੀਪੈਂਡੈਂਸ ਚਾਹੀਦੀ ਹੈ, ਪੇਰੈਂਟਸ ਕਹਿੰਦੇ ਸਾਨੂੰ ਇੰਡੀਪੈਂਡੈਂਸ ਚਾਹੀਦੀ ਹੈ, ਬੱਚੇ ਕਹਿੰਦੇ ਸਾਨੂੰ ਚਾਹੀਦੀ ਹੈ, ਸਪੇਸ ਚਾਹੀਦੀ ਹੈ।
ਹੂੰ ਜੀ।
ਇਹ ਸਪੇਸ ਕਿਹੜੀ ਸਪੇਸ ਹੈ ਇਹ?
ਹੂੰ।
ਜੇ ਤੁਹਾਡੇ ਆਪਣੇ ਘਰ ਦੇ ਵਿੱਚ, ਤੁਹਾਡੀ ਆਪਣੀ ਰਿਲੇਸ਼ਨਸ਼ਿਪ ਦੇ ਵਿੱਚ ਵਰਸਟ ਚੀਜ਼ ਜਿਹੜੀ ਮੈਂ ਦੇਖ ਰਹੀ ਹਾਂ ਕਿ ਤੁਸੀਂ ਆਪਣੇ ਬੱਚੇ ਦਾ ਫੋਨ ਨਹੀਂ ਚੈੱਕ ਕਰ ਰਹੇ, ਇਹ ਸਭ ਤੋਂ ਡੇਂਜਰਸ ਹੈ। ਤੁਹਾਨੂੰ ਸਾਰਿਆਂ ਨੂੰ ਮੈਂ ਕਹਿ ਰਹੀ ਹਾਂ, ਸੁਨੇਹਾ ਵੀ ਦੇ ਰਹੀ ਹਾਂ ਕਿ ਇੰਨਾ ਨਾ ਤੁਸੀਂ ਟੁੱਟੋ। ਕਿਹੜੀ ਗੱਲ ਪਿੱਛੇ ਬੱਚੇ ਤੋਂ ਡਰਦੇ ਹੋ? ਜਾਂ ਬੱਚਾ ਕਹਿ ਦੂਗਾ ਵੀ ਇਹ ਤਾਂ ਮੇਰਾ ਪਰਸਨਲ ਹੈ, ਤੁਸੀਂ ਮੈਨੂੰ ਇੰਟਰਫੀਅਰ ਕਰ ਰਹੇ ਹੋ, ਤੁਸੀਂ ਮੇਰੇ 'ਤੇ ਸ਼ੱਕ ਕਰ ਰਹੇ ਹੋ, ਮੇਰਾ ਇਹ ਦੇਖ ਰਹੇ ਹੋ। ਬਈ ਸ਼ੱਕ ਕਰ ਲਓ, ਫਿਰ ਬੱਚੇ 'ਤੇ ਸ਼ੱਕ ਕਰ ਲਓ, ਤੇ ਤੁਸੀਂ ਬੱਚੇ ਨੂੰ ਕਿਵੇਂ ਸਮਝਾਓਗੇ, ਹੈਂਡਲ ਕਿਵੇਂ ਕਰੋਗੇ? ਆਪਾਂ ਸਿਚੁਏਸ਼ਨ ਕਰਦੇ ਕਰਦੇ ਇੰਨਾ ਜ਼ਿਆਦਾ ਸਪੇਸ ਸਪੇਸ ਕਰਦਿਆਂ ਨੇ ਇੰਨੀ ਵਧਾ ਲਈ, ਤੁਹਾਨੂੰ ਪਤਾ ਹੀ ਨਹੀਂ ਤੁਹਾਡਾ ਨਿਆਣਾ ਕੀ ਕਰੀ ਜਾਂਦਾ।